ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਦੇਰ ਰਾਤ ਨਸ਼ਾ ਕਰਕੇ ਹੁੱਲੜਬਾਜ਼ੀ ਕਰਨ ਅਤੇ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਦੌਰਾਨ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਐਸਐਸਪੀ ਸ਼ੁਭਮ ਅਗਰਵਾਲ ਵੱਲੋਂ ਸਰਹੰਦ ਚੰਡੀਗੜ੍ਹ ਰੋਡ ਪੁਲਿਸ ਥਾਣਾ ਬਡਾਲੀ ਆਲਾ ਸਿੰਘ ਅੱਗੇ ਚੋਕਲੇਟਾਂ ਵੰਡੀਆਂ ਗਈਆਂ। ਇਸ ਮੌਕੇ ਉੱਥੇ ਹੀ ਚੈਕਿੰਗ ਦੌਰਾਨ ਕਈ ਸ਼ੱਕੀ ਵਾਹਨ ਚਾਲਕਾਂ ਦੀ ਅਲਕੋਮੀਟਰ ਰਾਹੀਂ ਜਾਂਚ ਕੀਤੀ ਗਈ। ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਜਨਤਕ ਥਾਵਾਂ ਤੇ ਸ਼ਾਂਤੀ ਭੰਗ ਕਰਨ ਵਾਲਿਆਂ ਅਤੇ ਸ਼ਰਾਰਤੀ ਅਨਸਰਾਂ ਵਿਰੁੱਧ ਸਖਤੀ ਨਾਲ ਨਿਪਟਣ ਲਈ ਵਿਸ਼ੇਸ਼ ਚੌਕਸੀ ਟੀਮਾਂ ਦਾ ਗਠਨ ਕੀਤਾ ਗਿਆ ਹੈ। ਇਹ ਟੀਮਾਂ ਰਾਤ ਸਮੇਂ ਲਗਾਤਾਰ ਗਸ਼ਤ ਕਰਦੀਆਂ ਰਹਿਣਗੀਆਂ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਹਦਾਇਤਾਂ ਆਉਂਦੀਆਂ ਨਸ਼ਿਆਂ ਦੇ ਖਿਲਾਫ ਤੇ ਓਵਰਆਲ ਕ੍ਰਾਈਮ ਦੇ ਖਿਲਾਫ, ਤੇ ਜਿੱਦਾਂ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਜਿਹੜੀ ਸਾਡੀ ਪੁਲਿਸ ਹੈ, ਉਹਦੀ ਵੀ ਟੌਪ ਪ੍ਰਾਇਓਰਟੀ ਹੈ zero tolerance against any type of crime। ਉਸੀ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ। ਕੱਲ ਵੀ ਅਸੀਂ ਨਾਕਾਬੰਦੀ ਕੀਤੀ ਸੀ ਤੇ ਕਈ ਜਿਹੜੀ ਮੀਡੀਆ ਦੇ ਸੱਜਣ ਸੀਗੇ, ਉਹਨਾਂ ਨਾਲ ਵਾਰਤਾਲਾਪ ਵੀ ਕੀਤੀ। ਉਸੀ ਲੜੀ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ, ਅੱਜ ਨਿਊ ਇਅਰ ਈਵ ਹੈ, ਇਹਦੇ ਸੈਲੀਬ੍ਰੇਸ਼ਨ ਦੀ ਆੜ ਦੇ ਵਿੱਚ ਕਈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹ ਦਾਰੂ ਪੀ ਕੇ ਗੱਡੀ ਚਲਾਉਣਾ, ਓਵਰ ਸਪੀਡਿੰਗ ਕਰਨਾ, ਹੁੱਲੜਬਾਜ਼ੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ, ਉਹ ਵੀ ਜਿਹੜੇ ਹੈਗੇ ਐਕਟਿਵ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਤੇ ਨਿਗਾਹ ਰੱਖਣ ਦੇ ਲਈ, ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰੀਵੈਂਸ਼ਨ ਦੇ ਲਈ ਸਾਡੇ ਸਾਰੇ ਅਫਸਰਾਂ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਹੈ। ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ। ਹੁਣ ਤੱਕ ਕਰੀਬ 18 ਜਿਹੜੇ ਹੈਗੇ ਆ ਚਲਾਨ ਡਰਿੰਕ ਐਂਡ ਡਰਾਈਵਿੰਗ ਦੇ ਕੀਤੇ ਜਾ ਚੁੱਕੇ ਆ ਤੇ 12 ਜਿਹੜੀ ਹੈਗੀ ਆ ਮੋਟਰਸਾਈਕਲ ਹੈ ਹੁਣ ਤੱਕ ਇੰਪਾਊਂਡ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ। ਪਾਰਟਿਕੂਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ, ਜਿਹੜੇ ਨਾਕੇ ਅਸੀਂ ਬੜੇ ਸਟ੍ਰੈਟੇਜਿਕਲੀ ਨਾਕੇ ਪਲੇਸ ਕੀਤੇ ਹੈ। ਜਿਵੇਂ ਅਸੀਂ ਨਾਕਾ ਜਿਵੇਂ ਬਡਾਲੀ ਥਾਣੇ ਦੇ ਮੂਹਰੇ, ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਆ ਮੈਕਡੀ ਵਾਲੀ ਸਾਈਡ, ਇਧਰ ਜਿਹੜੇ ਹੈਗੇ ਆ ਰਾਜਾ ਢਾਬੇ ਦੇ ਨਾਲ। ਤੇ ਇਹ ਜਿਹੜੇ ਨਾਕੇ ਨੇ, ਇਹ ਸ਼ਿਫਟਿੰਗ ਨਾਕੇ ਨੇ, ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਜਿਹੜਾ ਸਾਡਾ ਸੈਲੀਬ੍ਰੇਸ਼ਨ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਨੋਰਮਸ ਦੇ ਵਿੱਚ ਲੀਗਲੀ ਉਹਨੂੰ ਕਰੀਏ, ਤਾਂ ਕਿ ਆਪਣੇ ਆਪ ਨੂੰ ਵੀ ਕੋਈ ਪਰੇਸ਼ਾਨੀ ਨਾ ਆਏ ਤੇ ਅਸੀਂ ਕਿਸੇ ਹੋਰ ਦੀ ਪਰੇਸ਼ਾਨੀ ਦਾ ਕਾਰਨ ਨਾ ਬਣੇ। ਮੈਂ ਮੀਡੀਆ ਦੇ ਰਾਹੀਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ, ਪਿਛਲੇ 1 ਸਾਲ ਦੇ ਵਿੱਚ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਨਸ਼ਿਆਂ ਨੂੰ ਨੱਥ ਪਾਉਣ ਨੂੰ ਲੈ ਕੇ ਕਾਫੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਹੁਣ ਤੱਕ ਕਰੀਬ 1250 ਬੰਦੇ ਜਿਹੜੇ ਹੈਗੇ ਆ ਵਿਅਕਤੀ, ਜਿਹੜੇ ਕਿ ਛੋਟੇ ਅਤੇ ਵੱਡੇ ਨਸ਼ੇ ਦੀ ਤਸਕਰੀ ਕਰਦੇ ਸੀ, ਉਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਕਰੀਬ 1100 ਜਿਹੜੇ ਬੰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਸੀ ਜਿਹੜਾ ਸੇਵਨ ਕਰਦੇ ਸੀ, ਵਿਕਟਿਮ ਸੀਗੇ ਇਸ ਪੂਰੇ ਕਾਲੇ ਧੰਦੇ ਦੇ, ਉਹਨਾਂ ਦਾ ਸਾਡੇ ਵੱਲੋਂ ਇਲਾਜ ਕਰਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਪਰ ਸਕਿੱਲ ਮੁਹੱਈਆ ਕਰਵਾ ਕੇ, ਟ੍ਰੇਨਿੰਗ ਕਰਵਾ ਕੇ, ਇੰਡਸਟਰੀ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈ ਰੋਜ਼ਗਾਰ ਵੀ ਦੇ ਰਹੇ ਹਾਂ, ਸੁਸਾਇਟੀ ਦੇ ਵਿੱਚ ਇੰਟੀਗ੍ਰੇਟ ਕਰ ਰਹੇ ਹਾਂ।